ਸ਼ਿਰੀ ਭਾਗਿਰਤ ਸਿੰਘ ਮੀਨਾ ਆਈਪੀਐਸ ਐਸਐਸਵੀ ਮੁਕਸਰ ਸਾਈ ਵੱਲੋਂ ਜ਼ਿਲ੍ਹਾ ਅੰਦਰ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਗਈ ਜਿਸ ਦੇ ਚਲਦਿਆਂ ਪੁਲਿਸ ਦੀਆਂ ਅਲੱਗ-ਅਲੱਗ ਟੁਕੜੀਆਂ ਵੱਲੋਂ ਲੋਕਾਂ ਨਾਲ ਸਿੱਧਾ ਰابطਾ ਬਣਾਉਂਦੇ ਆਂ ਪਿੰਡਾਂ ਅਤੇ ਸ਼ਹਿਰਾਂ ਵਿੱਚ ਸੈਮੀਨਾਰ ਲਗਾ ਕੇ ਨਸ਼ਿਆਂ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਜੋ ਨਸ਼ਾ ਕਰਨ ਦੇ ਆਦੀ ਹਨ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ ਇਸੇ ਤਹਾਤੀ ਟੀਬੀ ਸਾਹਿਬ ਰੋਡ ਸ਼ਿਰੀ ਮੁਕਸਰ ਸਾਹਿਬ ਵਿਖੇ ਇੱਕ ਲੜਕੀ ਜੋ ਕਿ ਨਸ਼ਾ ਕਰਨ ਦੀ ਆਦੀ ਸੀ ਅਤੇ ਉਸ ਨੂੰ ਉਸਦੇ ਘਰ ਦੇਆਂ ਵੱਲੋਂ ਬੰਦੀ ਬਣਾ ਕੇ ਲੋਹੇ ਦੀਆਂ ਜੰਜੀਰਾਂ ਨਾਲ ਬੰਨ ਕੇ ਰੱਖਿਆ ਹੋਇਆ ਸੀ ਜਦੋਂ ਐਸਐਸਪੀ ਸ਼੍ਰੀ ਭਗਇਰਥ ਸਿੰਘ ਮੀਨਾ ਆਈਪੀਐਸ ਨੂੰ ਇਸ ਬਾਰੇ ਸੂਚਨਾ ਮਿਲੀ ਤਾਂ ਉਹਨਾਂ ਵੱਲੋਂ ਤੁਰੰਤ ਹੀ ਸ਼੍ਰੀ ਮਨਮੀਤ ਸਿੰਘ ਢਿੱਲੋ ਐਸਪੀਡੀ ਨੂੰ ਉੱਥੇ ਭੇਜ ਕੇ ਲੜਕੀ ਨੂੰ ਉਸਦੇ ਘਰ ਵਿੱਚੋਂ ਲੋਹੇ ਦੀਆਂ ਜੰਜੀਰਾਂ ਨੂੰ ਖੋਲ ਕੇ ਰੈਸਕਿਊ ਕਰਵਾ ਕੇ ਉਸ ਲੜਕੀ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਕਰਾਉਣ ਲਈ ਦਾਖਲ ਕਰਵਾਇਆ ਗਿਆ ਦੇ ਘਰ ਰੱਖਿਆ ਕਰੋ ਇਹ ਜੀ ਕਰ ਰੱਖੀ ਦਾ ਪਾਣੀ ਜਾਂਦੀ ਮੈਂ ਦੇਣਾ ਚਾਹਤੇ ਜਿਹੜਾ ਨਮਕ ਹੈ ਉਹ ਵੀ ਦੇ ਦਿੰਦੇ ਕੋਈ ਕੋਈ ਵੀ ਕਿਸ ਤਰ੍ਹਾਂ ਦੀ ਬਿਮਾਰੀ ਹੈ ਦਾ ਇਲਾਜ ਹੈ ਹੈ ਦਾ ਇਲਾਜ ਕਰਾਵਾ ਸਰਕਾਰ ਕਹਿੰਦੀ ਹੈ ਕੇਸ ਉਹ ਕੋਈ ਨਹੀਂ ਇਹ ਤੋਂ ਨਹੀਂ ਦੇਦੇ ਨਹੀਂ ਉਹ ਐਨਾ ਕੋਈ ਨਹੀਂ ਬੰਦੇ ਦੂਜੇ ਵੀ ਛੱਡੇ ਠੀਕ ਨਹੀਂ ਲਾਏ k Sasha hao haloo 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 haro h我 chapter either ਇਹ ਵੀ ਦਾ ਰਸਮ ਕਹਿਣਾ ਲੈ ਪੋਲੀਸ ਦੇ ਕੈਬੀਨ ਦਾ ਘਰੌਣਾ ਨਹੀਂ ਚੰਗਾ ਪਰਦੇ ਕਿ ਮਾਨਯੋਗ ਐਸਐਸਪੀ ਸ਼੍ਰੀ ਮੁਖਸਰ ਸਾਹਿਬ ਆਗੇ ਰਸਮੀਨਾ ਜੀ ਆਈਪੀਐਸ ਤੇ ਦਿਸ਼ਾ ਨਿਰਦੇਸ਼ ਸ਼ੇਅਰ ਅਸੀਂ ਨਸ਼ੇ ਦੇ ਵਿਰੁੱਧ ਕਾਰਵਾਈ ਕਰਦੇ ਹੋਏ ਇੱਕ ਇੱਕ ਪਾਸੇ ਤਾਂ ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਫੜ ਰਹੇ ਹਾਂ ਤੇ ਦੂਸਰੇ ਪਾਸੇ ਜਿਹੜੇ ਕੀ ਵਿਚਾਰੇ ਲਾਚਾਰ ਹੋ ਕੇ ਇਸ ਮਸ਼ੇਦੀ ਦਲਦਲ ਵਿੱਚ ਫਸੇ ਹੋਏ ਆ ਉਹਨਾਂ ਦਾ ਇਲਾਜ ਕਲਮ ਤੇ ਰੀਹੈਬਿਲੀਟੇਸ਼ਨ ਕਰਨ ਦਾ ਪ੍ਰੋਗਰਾਮ ਚ ਕੋਸ਼ਿਸ਼ ਕਰ ਰਹੇ ਆ ਅੱਜ ਸ਼੍ਰੀ ਮੁਖਸਰ ਸਾਹਿਬ ਸਦਰ ਠਾਣੇ ਦੇ ਏਰੀਆ ਚ ਸਾਨੂੰ ਪਤਾ ਲੱਗਿਆ ਲੜਕੀ ਨੂੰ ਜੰਜੀਰਾ ਚ ਜਕੜ ਕੇ ਘਰ ਦਿਆਂ ਨੇ ਖਿਸ਼ਾ ਕਰਨ ਤੋਂ ਅਰਜਿਤ ਕਰਨ ਦੀ ਨੀਅਤ ਨਾਲ ਬੰਦ ਕਰਕੇ ਰੱਖਿਆ ਹੋਇਆ ਸੀ ਜੋ ਕਿ ਅੱਜ ਜਿਸੀ ਉਹਨੂੰ ਘਰੋਂ ਲੈ ਕੇ ਤੇ ਸੀਐਮਓ ਸਾਹਿਬ ਨਾਲ ਗੱਲ ਹੋਈ ਆ ਉਹਦਾ ਇਲਾਜ ਪਹਿਲਾਂ ਡਿਕਸ਼ਨ ਕਰਾਵਾਂਗੇ ਫਿਰ ਉਹਦਾ ਰੀਹੈਬਿਲੀਟੇਸ਼ਨ ਪ੍ਰੋਗਰਾਮ ਇਨੀਸ਼ੀਏਟ ਕਰਾਵਾਂਗੇ ਤੇ ਸਰ ਕਿੰਨੇ ਸਮੇਂ ਤੋਂ ਲਕੀ ਨੂੰ ਬੰਦੀ ਬਣਾ ਕੇ ਘਰੇ ਰੱਖਿਆ ਸੀ ਤੇ तकरीबन ਸਾਲ ਡੇਢ ਸਾਲ ਤੋਂ ਇਹ ਨਸ਼ੇ ਦੀ ਆਦੀ ਹੈ ਤੇ ਇਹਦਾ ਨਸ਼ਾ ਕਰਦੀ ਹੈ ਤੇ ਇਹਨੂੰ ਇਹਦੀ ਮਾਤਾ ਤੇ ਇਹਦੇ ਘਰ ਵਾਲਿਆਂ ਨੇ ਜ਼ਿੰਮੇਦਾਰੀ ਲਾ ਕੇ ਘਰੇ ਬੰਦ ਕੀਤਾ ਹੋਇਆ ਸੀ ਸਰ ਲੋਕਾਂ ਕੀ ਅਪੀਲ ਕਰਦੇ ਲੋਕਾਂ ਨੂੰ ਇਹਹੀ ਅਪੀਲ ਹੈ ਕਿ ਸਾਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਕੋਈ ਐਸ ਜਾਂ ਨਸ਼ੇ ਨਸ਼ੇ ਦਾ ਆਦੀ ਕਰਨ ਵਾਲਾ ਵਿਚਾਰ ਹੈਗਾ ਤਾਂ ਸਾਨੂੰ ਸੰਪਰਕ ਕਰਾਂ ਅਸੀਂ ਉਹਦਾ ਪ੍ਰੋਪਰ ਡੀਡਿਕਸ਼ਨ ਅਤੇ ਰੀਹੈਬਿਲਿਟੇਸ਼ਨ ਪ੍ਰੋਗਰਾਮ ਚਲਾਵਾਂਗੇ ਤੇ ਵੱਧ ਤੋਂ ਵੱਧ ਸਹਿਯੋਗ ਦੇਣ ਸਾਡਾ ਇਸ ਵਹਿਮ ਚ ਤੇ ਪਬਲਿਕ ਨੂੰ ਇਹ ਡਿਮਾਂਡ ਹੈ ਕਿ ਕੋਈ ਵੇਚਣ ਵਾਲਾ ਜਾਂ ਕੋਈ ਨਸ਼ਾ ਜਿਹੜਾ ਵੀ ਛੱਡਣਾ ਚਾਹੁੰਦਾ ਹੈ ਉਹਦੇ ਬਾਰੇ ਸਾਨੂੰ ਬਾਤ ਚੜ ਕੇ ਇਨਫੋਰਮੇਸ਼ਨ ਦੇਣ ਤੇ ਅਸੀਂ ਉਹਨਾਂ ਦੀ ਆਇਡੈਂਟੀਟੀ ਗੁਪਤ ਰੱਖਾਂਗੇ ਠੀਕ ਹੈ इंडिया क्राइम न्यूज जुलम के खिलाफ जंग आप देख रहे हैं इंडिया क्राइम न्यूज